ਡੇਰਾ ਬਿਆਸ ਵੱਲੋਂ ਨਵਾਂ ਸਪਸ਼ਟੀਕਰਨ ਜਾਰੀ ਕੀਤਾ ਗਿਆ ਹੈ। ਬੀਤੇ ਕੱਲ ਡੇਰਾ ਰਾਧਾ ਸੁਆਮੀ ਬਿਆਸ ਬਾਰੇ ਇੱਕ ਵੱਡੀ ਖਬਰ ਆਈ ਸੀ ਕਿ ਡੇਰੇ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਆਪਣੀ ਥਾਂ ਦੇ ਉੱਪਰ ਨਵਾਂ ਮੁਖੀ ਥਾਪ ਦਿੱਤਾ ਹੈ ਔਰ ਅੱਜ ਤੋਂ ਹੀ, ਯਾਨੀ ਬੀਤੇ ਕੱਲ ਤੋਂ ਹੀ ਨਵਾਂ ਮੁਖੀ ਕੰਮ ਕਰੇਗਾ, ਜਿਹਦਾ ਨਾਮ ਜਸਦੀਪ ਸਿੰਘ ਗਿੱਲ ਹੈ। ਪਰ ਡੇਰਾ ਰਾਧਾ ਸੁਆਮੀ ਬਿਆਸ ਨੇ ਸਪਸ਼ਟੀਕਰਨ ਦਿੱਤਾ ਹੈ ਕਿ ਉਹ ਖਬਰ ਪੂਰੀ ਤਰ੍ਹਾਂ ਠੀਕ ਨਹੀਂ ਸੀ। ਡੇਰੇ ਨੇ ਸਪਸ਼ਟੀਕਰਨ ਦਿੱਤਾ ਹੈ ਕਿ ਜਸਦੀਪ ਸਿੰਘ ਗਿੱਲ ਅੱਜ ਤੋਂ ਹੀ ਡੇਰੇ ਦੇ ਮੁਖੀ ਨਹੀਂ ਹੋਣਗੇ। ਜਦੋਂ ਤੱਕ ਗੁਰਿੰਦਰ ਸਿੰਘ ਢਿੱਲੋਂ ਹੈਗੇ ਨੇ, ਉਦੋਂ ਤੱਕ ਉਹ ਅਜੇ ਮੁਖੀ ਬਣੇ ਰਹਿਣਗੇ ਔਰ ਜਸਦੀਪ ਸਿੰਘ ਗਿੱਲ ਨੂੰ ਅਜੇ ਡੇਰੇ ਦੇ ਗੱਦੀ ਨਸ਼ੀਨ ਵਜੋਂ ਸਿਰਫ ਵਾਰਸ ਐਲਾਨਿਆ ਗਿਆ। ਅਜੇ ਮੌਜੂਦਾ ਟਾਈਮ ਦੇ ਉੱਪਰ ਡੇਰੇ ਦੇ ਮੁਖੀ ਤੇ ਜਿਹੜੇ ਸੰਚਾਲਕ ਨੇ, ਉਹ ਗੁਰਿੰਦਰ ਸਿੰਘ ਢਿੱਲੋਂ ਹੀ ਰਹਿਣਗੇ। ਅਜੇ ਗੁਰਿੰਦਰ ਸਿੰਘ ਢਿੱਲੋਂ ਦੀਆਂ ਜਿਹੜੀਆਂ ਪੂਰੀਆਂ ਸ਼ਕਤੀਆਂ ਨੇ, ਉਹਨੂੰ ਸਮਾਪਤ ਨਹੀਂ ਕੀਤਾ ਗਿਆ। ਅਜੇ ਕਰਤਾ ਧਰਤਾ ਗੁਰਿੰਦਰ ਸਿੰਘ ਢਿੱਲੋਂ ਹੀ ਰਹਿਣਗੇ। ਇਹ ਗੱਲ ਅੱਜ ਡੇਰੇ ਨੇ ਸਪਸ਼ਟੀਕਰਨ ਦੇ ਕੇ ਆਖੀ ਹੈ, ਕਿਉਂਕਿ ਕੱਲ ਵੱਡੀ ਗਿਣਤੀ ਚੈਨਲਾਂ ਦੇ ਉੱਪਰ ਇਹੀ ਗੱਲ ਸਾਹਮਣੇ ਆਈ ਸੀ ਕਿ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਡੇਰੇ ਦੇ ਪਹਿਲੇ ਪੰਜਵੇਂ ਮੁਖੀ ਨੇ ਔਰ ਉਹਨਾਂ ਦੀ ਥਾਂ ਤੇ ਹੁਣ ਜਸਦੀਪ ਸਿੰਘ ਗਿੱਲ ਨੂੰ ਡੇਰੇ ਦਾ ਨਵਾਂ ਮੁਖੀ ਬਣਾ ਦਿੱਤਾ ਹੈ ਔਰ ਹੁਣੇ ਤੋਂ ਹੀ ਜਸਦੀਪ ਸਿੰਘ ਗਿੱਲ ਡੇਰੇ ਦੇ ਮੁਖੀ ਮੰਨੇ ਜਾਣਗੇ। ਪਰ ਇਹਦੇ ਉੱਪਰ ਹੀ ਡੇਰੇ ਨੇ ਸਪਸ਼ਟੀਕਰਨ ਦਿੱਤਾ ਹੈ ਕਿ ਇਸ ਤਰ੍ਹਾਂ ਨਹੀਂਗਾ, ਵਾਰਸ ਐਲਾਨਿਆ ਜਸਦੀਪ ਸਿੰਘ ਗਿੱਲ ਨੂੰ, ਅੱਜ ਤੋਂ ਹੀ ਮੁਖੀ ਨਹੀਂ ਐਲਾਨਿਆ। ਤਾਂ ਇਹ ਹੁਣ ਸਪਸ਼ਟੀਕਰਨ ਡੇਰੇ ਨੇ ਆਪਣੇ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਵੀ ਪਾਇਆ ਔਰ ਪੂਰੀ ਲਿਖ ਕੇ ਜਾਣਕਾਰੀ ਦਿੱਤੀ ਹੈ ਕਿ ਇਹ ਜਾਣਕਾਰੀ ਠੀਕ ਨਹੀਂ ਪ੍ਰਚਾਰੀ ਜਾ ਰਹੀ। ਇਹਦੇ ਉੱਪਰ ਸਾਡਾ ਸਪਸ਼ਟੀਕਰਨ ਆਹ ਕਿ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਡੇਰੇ ਦੇ ਪਹਿਲੇ ਸੰਚਾਲਕ ਤੇ ਮੁਖੀ ਨੇ, ਉਹ ਹੀ ਅਜੇ ਮੁਖੀ ਬਣੇ ਰਹਿਣਗੇ ਔਰ ਜਸਦੀਪ ਸਿੰਘ ਗਿੱਲ ਉਹਨਾਂ ਦੇ ਨਾਲ ਸਤਸੰਗ ਕਰਿਆ ਕਰਨਗੇ, ਦੋਵੇਂ ਰਲ ਕੇ ਕੰਮ ਕਰਨਗੇ। ਪਰ ਗੁਰਿੰਦਰ ਸਿੰਘ ਢਿੱਲੋਂ ਅਜੇ ਸੀਨ ਤੋਂ ਪਾਸੇ ਨਹੀਂ ਹੋਣਗੇ, ਨਾ ਹੀ ਉਹ ਆਪਣੀ ਜਿਹੜੀ ਸੰਚਾਲਕ ਵਾਲੀ ਜ਼ਿੰਮੇਵਾਰੀ ਹੈ ਉਹਨੂੰ ਅਜੇ ਤਿਆਗਣਗੇ। ਇਹ ਗੱਲ ਡੇਰੇ ਰਾਧਾ ਸੁਆਮੀ ਵੱਲੋਂ ਅੱਜ ਸਪਸ਼ਟੀਕਰਨ ਦੇ ਰੂਪ 'ਚ ਲੋਕਾਂ ਸਾਹਮਣੇ ਰੱਖੀ ਗਈ ਹੈ। ਬੀਤੇ ਕੱਲ੍ਹ ਇਹ ਖਬਰ ਆਈ ਸੀ ਕਿ ਡੇਰੇ ਦੇ ਜਿਹੜੇ ਪਹਿਲਾਂ ਚੱਲ ਰਹੇ ਮੁਖੀ ਨੇ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਨੂੰ ਸਿਹਤ ਦੀਆਂ ਸਮੱਸਿਆਵਾਂ ਆ ਚੁੱਕੀਆਂ ਨੇ, ਉਹਨਾਂ ਨੂੰ ਕੈਂਸਰ ਦੀ ਸਮੱਸਿਆ, ਉਹਨਾਂ ਨੂੰ ਦਿਲ ਦੀਆਂ ਪ੍ਰੋਬਲਮ ਆ ਚੁੱਕੀਆਂ ਨੇ। ਉਹਨਾਂ ਨੇ ਕਾਫੀ ਇਲਾਜ ਕਰਵਾਇਆ ਪਰ ਉਹ ਠੀਕ ਨਹੀਂ ਹੋਏ। ਇਸੇ ਲਈ ਕੱਲ ਇਹ ਜਾਣਕਾਰੀ ਇਸੇ ਤਰ੍ਹਾਂ ਮੀਡੀਆ 'ਚ ਆਈ ਕਿ ਇਸ ਕਰਕੇ ਉਹਨਾਂ ਨੇ ਹੁਣ ਆਪਣੀ ਥਾਂ ਦੇ ਉੱਪਰ ਜਸਦੀਪ ਸਿੰਘ ਗਿੱਲ ਨੂੰ ਡੇਰੇ ਦਾ ਨਵਾਂ ਮੁਖੀ ਜਿਹੜਾ ਉਹ ਲਾਇਆ ਥਾਪਿਆ।
ਤੇ ਹੁਣ ਤੁਰੰਤ ਪ੍ਰਭਾਵ ਦੇ ਨਾਲ ਜਸਦੀਪ ਸਿੰਘ ਗਿੱਲ ਹੀ ਡੇਰੇ ਦੇ ਅਗਲੇ ਮੁਖੀ, ਅਗਲੇ ਬਾਬਾ ਜੀ ਹੋਣਗੇ। ਉਹੀ ਨਾਮਦਾਨ ਵੀ ਦਿਆ ਕਰਨਗੇ, ਸਾਰਾ ਕੰਮਕਾਰ ਸੰਭਾਲਣਗੇ। ਤੇ ਜਸਦੀਪ ਸਿੰਘ ਗਿੱਲ ਬਾਰੇ ਕਈ ਤਰ੍ਹਾਂ ਦੀਆਂ ਜਾਣਕਾਰੀਆਂ ਆਈਆਂ ਸੀ ਕਿ ਉਹ ਡੀ ਤੱਕ ਦੀ ਪੜ੍ਹਾਈ ਜਸਦੀਪ ਸਿੰਘ ਗਿੱਲ ਹੋਰਾਂ ਨੇ ਕੀਤੀ ਹੋਈ ਹੈ ਕੈਂਬਰਿਜ ਯੂਨੀਵਰਸਿਟੀ ਤੋਂ। ਤਾਂ ਉਸ ਤੋਂ ਬਾਅਦ ਅੱਜ ਇਹ ਨਵਾਂ ਸਪਸ਼ਟੀਕਰਨ ਆਇਆ ਕਿ ਜਸਦੀਪ ਸਿੰਘ ਗਿੱਲ ਵਾਰਸ ਤਾਂ ਐਲਾਨ ਦਿੱਤੇ ਗਏ ਨੇ, ਗੁਰਿੰਦਰ ਸਿੰਘ ਢਿੱਲੋਂ ਤੋਂ ਬਾਅਦ ਜਿਹੜੇ ਮੁਖੀ ਹੋਣਗੇ ਉਹ ਜਸਦੀਪ ਸਿੰਘ ਗਿੱਲ ਹੋਣਗੇ, ਪਰ ਅਜੇ ਤੁਰੰਤ ਡੇਰੇ ਦਾ ਜਿਹੜਾ ਪੂਰਾ ਕਾਰਜ ਸੰਚਾਲਕ ਹੈ ਉਹ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਹੱਥ ਵਿੱਚ ਹੀ ਰਹੇਗਾ। ਇਹ ਗੱਲ ਡੇਰੇ ਨੇ ਸਪਸ਼ਟੀਕਰਨ ਵਜੋਂ ਰੱਖੀ ਹੈ। ਇਹਦੇ ਉੱਪਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਲੋਕਾਂ ਦੇ ਵਿੱਚ ਹੋ ਰਹੀਆਂ ਨੇ। ਕੋਈ ਕਹਿ ਰਿਹਾ ਕਿ ਕਿਉਂ ਇੰਨੀ ਜਲਦੀ ਜਿਹੜਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਆਪਣੀ ਥਾਂ ਦੇ ਉੱਪਰ ਨਵਾਂ ਮੁਖੀ ਐਲਾਨਿਆ। ਇਹ ਵੀ ਇੱਕ ਸਸਪੈਂਸ ਬਣਿਆ ਹੋਇਆ ਕਿ ਜਿਹੜੇ ਜਸਦੀਪ ਸਿੰਘ ਗਿੱਲ ਨੂੰ ਮੁਖੀ, ਅਗਲਾ ਮੁਖੀ ਐਲਾਨਿਆ ਗਿਆ, ਉਹ ਕੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਪਰਿਵਾਰ ਚੋਂ ਹੈ ਜਾਂ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦਾ ਕੋਈ ਨੇੜਲਾ ਵਿਅਕਤੀ ਹੈ ਜਾਂ ਉਹਨਾਂ ਦੇ ਬਹੁਤ ਜ਼ਿਆਦਾ ਜਿਹੜੇ ਨੇੜਲੇ ਪ੍ਰਸ਼ੰਸਕ ਨੇ ਜਾਂ ਉਹਨਾਂ ਦੇ ਅਸੂਲਾਂ ਤੇ ਰੂਲਾਂ ਤੇ ਚੱਲਣ ਵਾਲੇ ਨੇ, ਕੀ ਉਹਨਾਂ ਚੋਂ ਐਲਾਨਿਆ ਗਿਆ ਜਾਂ ਆਪਦੇ ਹੀ ਸਕੇ ਸੰਬੰਧੀਆਂ ਚੋਂ? ਇਹ ਇਹਨਾਂ ਸਵਾਲਾਂ ਦੇ ਉੱਪਰ ਲਗਾਤਾਰ ਅਜੇ ਚਰਚਾ ਹੋ ਰਹੀ ਹੈ, ਸਸਪੈਂਸ ਬਣਿਆ ਹੋਇਆ। ਪਰ ਦੂਜੇ ਪਾਸੇ ਖਬਰ ਇਹ ਆਈ ਹੈ ਕਿ ਜਿਹੜੀ ਕੱਲ ਖਬਰ ਫੈਲੀ ਸੀ ਕਿ ਅੱਜ ਤੋਂ ਹੀ ਜਿਹੜਾ ਜਸਦੀਪ ਸਿੰਘ ਗਿੱਲ ਹੈ ਉਹ ਡੇਰਾ ਰਾਧਾ ਸੁਆਮੀ ਬਿਆਸ ਦਾ ਅਗਲਾ ਮੁਖੀ ਹੋਏਗਾ, ਵੀ ਉਹ ਅਗਲਾ ਮੁਖੀ ਅਜੇ ਵਾਰਸ ਵਜੋਂ ਤਾਂ ਹੋਏਗਾ, ਪਰ ਅੱਜ ਤੋਂ ਹੀ ਗੁਰਿੰਦਰ ਸਿੰਘ ਢਿੱਲੋਂ ਨੂੰ ਰਿਟਾਇਰ ਨਾ ਮੰਨਿਆ ਜਾਵੇ ਜਾਂ ਗੁਰਿੰਦਰ ਸਿੰਘ ਢਿੱਲੋਂ ਨੂੰ ਇਹ ਨਾ ਮੰਨਿਆ ਜਾਵੇ ਕਿ ਹੁਣ ਉਹ ਡੇਰੇ ਦਾ ਕੋਈ ਕਾਰਜ ਜ਼ਿੰਮੇਵਾਰੀ ਨਹੀਂ ਸੰਭਾਲਣਗੇ। ਇਹ ਗੱਲ ਗਲਤ ਹੈ। ਗੁਰਿੰਦਰ ਸਿੰਘ ਢਿੱਲੋਂ ਅਜੇ ਬਣੇ ਰਹਿਣਗੇ। ਇਹ ਗੱਲ ਡੇਰੇ ਵੱਲੋਂ ਸਪਸ਼ਟੀਕਰਨ ਚ ਦਿੱਤੀ ਗਈ ਹੈ। ਤਾਂ ਡੇਰਾ ਰਾਧਾ ਸੁਆਮੀ ਬਿਆਸ ਹੈ ਜਿਹੜਾ, ਉਹਦੇ ਨਾਲ ਲੱਖਾਂ ਕਰੋੜਾਂ ਲੋਕ ਜੁੜੇ ਹੋਏ ਨੇ। ਲਗਭਗ ਸੱਠ ਦੇਸ਼ਾਂ ਦੇ ਵਿੱਚ ਡੇਰਾ ਰਾਧਾ ਸੁਆਮੀ ਦਾ ਕੰਮ ਜਿਹੜਾ ਉਹ ਚੱਲਦਾ ਔਰ ਭਾਰਤ ਦੇ ਨੌ ਦਸ ਸੂਬਿਆਂ 'ਚ ਕਾਫੀ ਜ਼ਿਆਦਾ ਤੇ ਕੁਝ ਹੋਰ ਸੂਬਿਆਂ 'ਚ ਘੱਟ, ਪਰ ਡੇਰਾ ਰਾਧਾ ਸੁਆਮੀ ਦਾ ਜਿਹੜਾ ਡੇਰੇ ਨੇ ਜਾਂ ਕੰਮਕਾਰ ਹੈ ਉਹ ਪੂਰੇ ਭਾਰਤ ਦੇ ਵਿੱਚ ਹੀ ਫੈਲਿਆ ਹੋਇਆ। ਪੰਜਾਬ 'ਚ ਕਿਉਂਕਿ ਡੇਰਾ ਅੰਮ੍ਰਿਤਸਰ ਦੇ ਵਿੱਚ ਮੌਜੂਦ ਹੈ, ਅੰਮ੍ਰਿਤਸਰ ਜਲੰਧਰ ਰੋਡ ਦੇ ਉੱਪਰ, ਇਸ ਕਰਕੇ ਪੰਜਾਬ 'ਚ ਡੇਰਾ ਬਿਆਸ ਦਾ ਪ੍ਰਭਾਵ ਕਾਫੀ ਜ਼ਿਆਦਾ ਹੈ ਔਰ ਡੇਰਾ ਬਿਆਸ ਦਾ ਪ੍ਰਭਾਵ ਖਾਸ ਕਰ ਪੂਰੇ ਪੰਜਾਬ ਦੇ ਵਿੱਚ ਹੀ ਫੈਲਿਆ ਹੋਇਆ ਔਰ ਡੇਰੇ ਬਿਆਸ ਦੇ ਨਾਲ ਪੰਜਾਬ ਦੇ ਲੱਖਾਂ ਲੋਕ ਜੁੜੇ ਨੇ। ਜਦੋਂ ਵੀ ਡੇਰੇ ਦਾ ਕੋਈ ਪ੍ਰੋਗਰਾਮ ਹੁੰਦਾ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਉੱਥੇ ਜਾਂਦੇ ਨੇ। ਕਈ ਤਰ੍ਹਾਂ ਦੇ ਸਵਾਲ ਵੀ ਡੇਰਾਵਾਦ ਦੇ ਉੱਪਰ ਉੱਠਦੇ ਰਹਿੰਦੇ ਨੇ। ਕੁਝ ਲੋਕ ਇਹ ਵੀ ਅਕਸਰ ਕਹਿੰਦੇ ਸੁਣੇ ਜਾਂਦੇ ਨੇ ਕਿ ਡੇਰਾਵਾਦ ਨੇ ਜਿਹੜੀ ਸਿੱਖ ਗੁਰੂ ਸਾਹਿਬਾਨਾਂ ਦੀ ਵਿਚਾਰਧਾਰਾ ਤੇ ਸੋਚ ਸੀ, ਉਹਨੂੰ ਫਿੱਕਾ ਕੀਤਾ ਹੈ। ਪਰ ਡੇਰੇ ਜਿਹੜੇ ਨੇ ਉਹ ਆਪਣਾ ਕੰਮ ਕਰਦੇ ਰਹਿੰਦੇ ਨੇ ਤੇ ਕਰਦੇ ਆ ਰਹੇ ਨੇ। ਡੇਰਿਆਂ ਨਾਲ ਜੁੜੇ ਲੋਕ ਇਹ ਵੀ ਕਹਿੰਦੇ ਨੇ ਕਿ ਸਾਨੂੰ ਨਸ਼ਿਆਂ ਦੇ ਵਿੱਚੋਂ ਡੇਰਿਆਂ ਨੇ ਕੱਢਿਆ, ਬਹੁਤ ਸਾਰੇ ਲੋਕਾਂ ਦੀ ਸ਼ਰਾਬ ਛੜਾਈ ਤੇ ਹੋਰ ਕਈ ਕੰਮ ਡੇਰਿਆਂ ਨਾਲ ਜੁੜੇ ਲੋਕ ਦੱਸਦੇ ਨੇ ਕਿ ਜਿਹੜੇ ਡੇਰਿਆਂ ਨੇ ਚੰਗੇ ਕੀਤੇ ਨੇ। ਹੁਣ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਪਹਿਲਾਂ ਤੋਂ ਚੱਲੇ ਆ ਰਹੇ ਮੁਖੀ ਨੇ, ਉਹਨਾਂ ਦੀ ਥਾਂ ਦੇ ਉੱਪਰ ਜਸਦੀਪ ਸਿੰਘ ਗਿੱਲ ਨੂੰ ਵਾਰਸ ਐਲਾਨਿਆ ਗਿਆ, ਪਰ ਡੇਰੇ ਨੇ ਸਪਸ਼ਟੀਕਰਨ ਦਿੱਤਾ ਕਿ ਤੁਰੰਤ ਪ੍ਰਭਾਵ ਦੇ ਨਾਲ ਉਹਨਾਂ ਉਹ ਮੁਖੀ ਦਾ ਜ਼ਿੰਮੇਵਾਰੀਆਂ ਨਹੀਂ ਸੰਭਾਲਣਗੇ, ਉਹ ਨਾਲ ਨਾਲ ਚੱਲਣਗੇ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ, ਪਰ ਗੁਰਿੰਦਰ ਸਿੰਘ ਢਿੱਲੋਂ ਅਜੇ ਕੰਮ ਕਾਰ ਤੋਂ ਪਾਸੇ ਨਹੀਂ ਹੋਣਗੇ, ਉਹ ਅਜੇ ਕੰਮ ਕਰਦੇ ਰਹਿਣਗੇ। ਬਹੁਤ ਮਿਹਰਬਾਨੀ।